monsoon ਦੇ ਮੌਸਮ ਦੇ ਵਿੱਚ ਸਾਨੂੰ ਕੀ ਕਰਨਾ ਚਾਹੀਦਾ, ਕਿਹੜੀਆਂ ਚੀਜ਼ਾਂ ਦਾ ਪਰਹੇਜ਼ ਕਰਨਾ ਚਾਹੀਦਾ?
ਸਭ ਤੋਂ ਜ਼ਰੂਰੀ ਹੈ ਜੀ, ਬਿਲਕੁਲ ਹੈਲਦੀ ਖਾਣਾ ਖਾਓ, ਬਾਹਰ ਦੀ ਚੀਜ਼ ਕੋਈ ਨਾ ਖਾਓ ਜੋ ਕਿ ਬਣੀ ਨਹੀਂ ਹੋਈ, ਅਨਕੁਕਡ। ਜਿਵੇਂ ਕਿ ਸੈਲਡ ਖਾ ਲਈ ਅਸੀਂ ਬਾਹਰ ਦਾ ਕੱਟਿਆ, ਜਾਂ ਫਰੂਟਸ ਖਾ ਲਈਏ ਬਾਹਰ ਦੇ ਕੱਟੇ ਹੋਏ, ਜਾਂ ਜਿਵੇਂ ਇਹ ਗੰਦਾ ਪਾਣੀ, ਗੋਲ ਗੱਪੇ ਵਗੈਰਾ ਤੁਸੀਂ ਖਾ ਲੈਂਦੇ ਹੋ, ਉਹਦਾ ਪਾਣੀ ਜਿਹੜਾ ਠੰਡਾ ਹੈ, ਉਹਦੇ 'ਚ ਜੇ ਅਗਰ ਬੋਇਲਿੰਗ ਨਹੀਂ ਕੀਤੀ ਹੋਈ ਤਾਂ ਉਹ ਬਿਲਕੁਲ ਹੀ ਅਨਹਾਈਜੈਨਿਕ ਹੈ ਤੁਹਾਡੇ। ਅਨਕੁਕਡ ਤਾਂ ਬਿਲਕੁਲ ਨਹੀਂ ਖਾਣਾ ਚਾਹੀਦਾ, ਕਿਉਂਕਿ ਜਿੰਨਾ ਵੀ ਇਹ ਮੱਛਰ ਹੈ, ਮੱਖੀ ਹੈ, ਇਹ ਸਭ ਚੀਜ਼ਾਂ ਜਿਹੜੀਆਂ ਨੇ, ਮੱਖੀ ਖਾਸ ਕਰਕੇ ਸਾਰਾ ਇਨਫੈਕਸ਼ਨ ਟ੍ਰਾਂਸਫਰ ਕਰਦੀ ਹੈ। ਗੰਦੀ ਚੀਜ਼ ਤੇ ਬੈਠ ਗਈ, ਮੁੜ ਕੇ ਉਸ ਚੀਜ਼ ਤੇ ਬੈਠ ਗਈ, ਉਸ ਤੁਸੀਂ ਚੀਜ਼ ਨੂੰ ਬੋਇਲ ਨਹੀਂ ਕੀਤਾ, ਕੁੱਕ ਨਹੀਂ ਕੀਤਾ, ਐਵੇਂ ਰਾਅ ਖਾ ਲਿੱਤਾ, ਤਾਂ ਬਿਲਕੁਲ ਇਨਫੈਕਸ਼ਨ ਜਿਹੜੀ ਹੈ ਤੁਹਾਡੇ ਬਾਡੀ 'ਚ ਐਗਜ਼ੈਕਟ ਜਾਏਗੀ। ਔਰ ਵੈਸੇ ਵੀ ਇਹ ਮੌਸਮ ਦਾ ਸੀਜ਼ਨ ਜਿਹੜਾ ਹੈ, ਇਹਦੇ 'ਚ ਜਿੰਨੀ ਹਿਊਮਿਡਿਟੀ ਹੈ ਔਰ ਉਨਾ ਹੀ ਹੌਟ ਐਂਡ ਹਿਊਮਿਡ ਜਿਹੜਾ ਐਨਵਾਇਰਮੈਂਟ ਹੈ, ਵੈਸੇ ਵੀ ਫੇਵਰੇਬਲ ਹੈ ਹਰ ਤਰ੍ਹਾਂ ਦੇ ਬੈਕਟੀਰੀਆ ਦੇ ਗਰੋ ਕਰਨ ਲਈ। ਇਸ ਕਰਕੇ ਇਸ ਮੌਸਮ 'ਚ ਤਾਂ ਜਿੰਨਾ ਤੁਸੀਂ ਬਚ ਸਕੋ ਬਾਹਰ ਦੀ ਚੀਜ਼ ਤੋਂ, ਉਨਾ ਤੁਸੀਂ ਬਚੋ, ਕਿਉਂਕਿ ਡਾਇਰੀਆ ਔਰ ਇਹ ਚੀਜ਼ਾਂ ਬਹੁਤ ਜ਼ਿਆਦਾ ਫੈਲਦੀਆਂ ਇਸ ਮੌਸਮ ਦੇ ਵਿੱਚ।
ਸਤਿ ਸ਼੍ਰੀ ਅਕਾਲ, the city headlines ਦੇ ਤਮਾਮ ਦਰਸ਼ਕਾਂ ਦਾ ਮੈਂ ਦਮਨਜੋਤ ਸਵਾਗਤ ਕਰਦੀ ਹਾਂ। ਜਿੱਥੇ ਕਿ ਦੇਖਿਆ ਗਿਆ ਹੈ, ਪੰਜਾਬ ਦੇ ਵਿੱਚ ਹੜ੍ਹ ਭਰੀ ਸਥਿਤੀ ਬਣੀ ਹੋਈ ਹੈ ਤੇ monsoon ਜਿਹੜਾ ਚੱਲ ਰਿਹਾ ਹੈ, ਇੱਕ ਪਾਸੇ ਤਾਂ ਬਹੁਤ ਜ਼ਿਆਦਾ ਗਰਮੀ ਹੈ ਤੇ ਦੂਸਰੇ ਪਾਸੇ ਲੋਕਾਂ ਦੇ ਘਰਾਂ ਦੇ ਵਿੱਚ ਬਹੁਤ ਜ਼ਿਆਦਾ ਪਾਣੀ ਵੜ ਗਿਆ ਹੋਇਆ ਹੈ, ਜਿਸ ਕਰਕੇ ਕਾਫੀ ਉਹਨਾਂ ਨੂੰ ਪ੍ਰੋਬਲਮ ਹੋ ਰਹੀ ਹੈ, ਜਿਸ ਤੋਂ ਬਾਅਦ ਬਿਮਾਰੀਆਂ ਵੀ ਜਿਹੜੀਆਂ ਉਹਨਾਂ ਨੂੰ ਲੱਗ ਰਹੀਆਂ ਨੇ। ਪਰ ਸਾਨੂੰ ਇਸ ਮੌਸਮ ਦੇ ਵਿੱਚ ਕੀ ਕਰਨਾ ਚਾਹੀਦਾ ਹੈ, ਇਸ ਲਈ ਸਾਨੂੰ ਐਕਸਪਰਟਸ ਦਾ ਜਿਹੜੇ ਇੱਕ ਲੋੜ ਹੈ, ਉਹਨਾਂ ਨਾਲ ਅਸੀਂ ਗੱਲਬਾਤ ਕਰਾਂਗੇ। ਸਾਡੇ ਨਾਲ ਮੌਜੂਦ ਨੇ ਡਾਕਟਰ ਦਮਨੀਤ ਕੌਰ, ਉਹਨਾਂ ਨਾਲ ਗੱਲ ਕਰਦੇ ਹਾਂ। ਸਤਿ ਸ਼੍ਰੀ ਅਕਾਲ ਮੈਮ।
ਸਤਿ ਸ਼੍ਰੀ ਅਕਾਲ ਜੀ।
ਮੈਮ, ਸਭ ਤੋਂ ਪਹਿਲੇ monsoon ਦੇ ਮੌਸਮ ਦੇ ਵਿੱਚ ਸਾਨੂੰ ਕੀ ਕਰਨਾ ਚਾਹੀਦਾ, ਕਿਹੜੀਆਂ ਚੀਜ਼ਾਂ ਦਾ ਪਰਹੇਜ਼ ਕਰਨਾ ਚਾਹੀਦਾ?
ਸਭ ਤੋਂ ਜ਼ਰੂਰੀ ਹੈ ਜੀ, ਬਿਲਕੁਲ ਹੈਲਦੀ ਖਾਣਾ ਖਾਓ, ਬਾਹਰ ਦੀ ਚੀਜ਼ ਕੋਈ ਨਾ ਖਾਓ ਜੋ ਕਿ ਬਣੀ ਨਹੀਂ ਹੋਈ, ਅਨਕੁਕਡ ਹੈ। ਜਿਵੇਂ ਕਿ ਸੈਲਡ ਖਾ ਲਈ ਅਸੀਂ ਬਾਹਰ ਦਾ ਕੱਟਿਆ, ਜਾਂ ਫਰੂਟਸ ਖਾ ਲਈਏ ਬਾਹਰ ਦੇ ਕੱਟੇ ਹੋਏ, ਜਾਂ ਜਿਵੇਂ ਇਹ ਗੰਦਾ ਪਾਣੀ, ਗੋਲ ਗੱਪੇ ਵਗੈਰਾ ਤੁਸੀਂ ਖਾ ਲੈਂਦੇ ਹੋ, ਉਹਦਾ ਪਾਣੀ ਜਿਹੜਾ ਠੰਡਾ ਹੈ, ਉਹਦੇ 'ਚ ਜੇ ਅਗਰ ਬੋਇਲਿੰਗ ਨਹੀਂ ਕੀਤੀ ਹੋਈ ਤਾਂ ਉਹ ਬਿਲਕੁਲ ਹੀ ਅਨਹਾਈਜੈਨਿਕ ਹੈ ਤੁਹਾਡੇ ਖਾਣ ਲਈ।
ਮੀਨ ਸਾਨੂੰ ਬਾਹਰ ਦਾ ਵੈਸੇ ਹੀ ਨਹੀਂ ਖਾਣਾ ਚਾਹੀਦਾ, ਬਟ ਅਨਕੁਕਡ ਫੂਡ ਬਿਲਕੁਲ ਵੀ ਨਹੀਂ?
ਬਿਲਕੁਲ ਵੀ ਨਹੀਂ ਖਾਣਾ ਚਾਹੀਦਾ ਜੀ। ਅਨਕੁਕਡ ਤਾਂ ਬਿਲਕੁਲ ਨਹੀਂ ਖਾਣਾ ਚਾਹੀਦਾ, ਕਿਉਂਕਿ ਜਿੰਨਾ ਵੀ ਇਹ ਮੱਛਰ ਹੈ, ਮੱਖੀ ਹੈ, ਇਹ ਸਭ ਚੀਜ਼ਾਂ ਜਿਹੜੀਆਂ ਨੇ, ਮੱਖੀ ਖਾਸ ਕਰਕੇ ਸਾਰਾ ਇਨਫੈਕਸ਼ਨ ਟ੍ਰਾਂਸਫਰ ਕਰਦੀ ਹੈ। ਇੱਕ ਗੰਦੀ ਚੀਜ਼ ਤੇ ਬੈਠ ਗਈ, ਮੁੜ ਕੇ ਉਸ ਚੀਜ਼ ਤੇ ਬੈਠ ਗਈ, ਉਸ ਤੁਸੀਂ ਚੀਜ਼ ਨੂੰ ਬੋਇਲ ਨਹੀਂ ਕੀਤਾ, ਕੁੱਕ ਨਹੀਂ ਕੀਤਾ, ਐਵੇਂ ਰਾਅ ਖਾ ਲਿੱਤਾ, ਤਾਂ ਬਿਲਕੁਲ ਇਨਫੈਕਸ਼ਨ ਜਿਹੜੀ ਹੈ ਤੁਹਾਡੇ ਬਾਡੀ 'ਚ ਐਗਜ਼ੈਕਟ ਜਾਏਗੀ। ਔਰ ਵੈਸੇ ਵੀ ਇਹ ਮੌਸਮ ਦਾ ਸੀਜ਼ਨ ਜਿਹੜਾ ਹੈ, ਇਹਦੇ 'ਚ ਜਿੰਨੀ ਹਿਊਮਿਡਿਟੀ ਹੈ ਔਰ ਉਨਾ ਹੀ ਹੌਟ ਐਂਡ ਹਿਊਮਿਡ ਜਿਹੜਾ ਐਨਵਾਇਰਮੈਂਟ ਹੈ, ਵੈਸੇ ਵੀ ਫੇਵਰੇਬਲ ਹੈ ਹਰ ਤਰ੍ਹਾਂ ਦੇ ਬੈਕਟੀਰੀਆ ਦੇ ਗਰੋ ਕਰਨ ਲਈ। ਇਸ ਕਰਕੇ ਇਸ ਮੌਸਮ 'ਚ ਤਾਂ ਜਿੰਨਾ ਤੁਸੀਂ ਬਚ ਸਕੋ ਬਾਹਰ ਦੀ ਚੀਜ਼ ਤੋਂ, ਉਨਾ ਤੁਸੀਂ ਬਚੋ, ਕਿਉਂਕਿ ਡਾਇਰੀਆ ਔਰ ਇਹ ਚੀਜ਼ਾਂ ਬਹੁਤ ਜ਼ਿਆਦਾ ਫੈਲਦੀਆਂ ਇਸ ਮੌਸਮ ਦੇ ਵਿੱਚ।
ਮੈਮ, ਕਿਤੇ ਨਾ ਕਿਤੇ ਛੋਟੇ ਬੱਚੇ ਕਈਆਂ ਦੇ ਘਰ ਦੇ ਵਿੱਚ ਹੁੰਦੇ ਨੇ, ਉਹਨਾਂ ਲਈ ਕੋਈ ਸਪੈਸ਼ਲ ਪ੍ਰੀਕਾਸ਼ਨ ਜਿਹੜੀ ਸਾਡੇ ਪੈਰੈਂਟਸ ਨੂੰ ਜ਼ਰੂਰ ਲੈਣੀ ਚਾਹੀਦੀ ਹੈ?
ਦੇਖੋ, ਬੱਚਿਆਂ ਨੂੰ ਜਿੰਨਾ ਹੋ ਸਕੇ ਬੋਇਲਡ ਪਾਣੀ ਦਿਓ, ਔਰ ਜਿਹੜੇ ਹੁਣ ਘਰਾਂ 'ਚ ਪਾਣੀ ਆਇਆ, ਅਵੋਇਡ ਕਰੋ ਕਿ ਬੱਚੇ ਨੀਚੇ ਨਾ ਬੈਠਣ, ਬਾਰ-ਬਾਰ ਉਹਨਾਂ ਦਾ ਹੱਥ ਧੋਵੋ, ਉਹਨਾਂ ਦੇ ਕੱਪੜੇ ਸਾਫ਼ ਰੱਖੋ। ਇਹ ਚੀਜ਼ਾਂ ਮੇਨ ਨੇ। ਬਾਕੀ ਘਰ ਨੂੰ ਮੱਛਰ ਤੋਂ, ਮੱਖੀਆਂ ਤੋਂ ਡਿਸਇਨਫੈਕਟ ਕਰਦੇ ਰਹੋ। ਇਹੀ ਹੈ ਅੱਜ ਕੱਲ੍ਹ ਦੀਆਂ ਪ੍ਰੀਕਾਸ਼ਨਸ ਬੱਚਿਆਂ ਲਈ ਤਾਂ ਮੇਨ ਇਹੀ ਨੇ।
ਮੈਮ, ਜਿਵੇਂ ਤੁਸੀਂ ਗੱਲ ਕੀਤੀ ਕਿ ਮੱਛਰ ਮੱਖੀਆਂ ਬਹੁਤ ਜ਼ਿਆਦਾ ਨੇ ਤਾਂ ਉਹਨਾਂ ਤੋਂ ਇਨਫੈਕਸ਼ਨ ਵੀ ਬਹੁਤ ਜ਼ਿਆਦਾ ਹੁੰਦੀ ਹੈ ਸਾਨੂੰ, ਤੇ ਕਈ ਵਾਰ ਸਾਨੂੰ ਕੋਈ ਮੱਛਰ ਕੱਟ ਜਾਂਦਾ ਜੋ ਕਾਫੀ ਪੋਇਜ਼ਨਸ ਹੁੰਦਾ, ਉਹਦੇ ਲਈ ਸਾਨੂੰ ਇੰਸਟੈਂਟਲੀ ਕੀ ਕਰਨਾ ਚਾਹੀਦਾ?
ਦੇਖੋ, ਇੰਸਟੈਂਟਲੀ ਤਾਂ ਇਹੀ ਹੈ ਕਿ ਉਸ ਜਿੱਥੇ ਉਸ ਕੱਟਿਆ ਉਸ ਮੱਛਰ ਨੇ, ਉਸ ਜਗ੍ਹਾ ਨੂੰ ਤੁਸੀਂ ਅੱਛੀ ਤਰ੍ਹਾਂ ਰਬ ਕਰੋ, ਕੋਸ਼ਿਸ਼ ਕਰੋ ਕਿ ਜੋ ਵੀ ਉਹਦਾ ਅੰਦਰ ਗਿਆ ਪੁਆਇਜ਼ਨ ਉਹ ਬਾਹਰ ਨਿਕਲ ਆਏ। ਬਾਕੀ ਇਹ ਹੈ ਕਿ ਸਭ ਤੋਂ ਘਰ ਦਾ ਘਰੇਲੂ ਉਪਾਅ ਇਹ ਹੈ ਕਿ ਬੇਕਿੰਗ ਸੋਡਾ, ਉਹਨੂੰ ਹਲਕੇ ਦੋ ਚਮਚ ਪਾਣੀ 'ਚ ਬੇਕਿੰਗ ਸੋਡਾ ਥੋੜ੍ਹਾ ਜਿਹਾ ਮਿਕਸ ਕਰਕੇ ਉਹਦੇ ਉੱਪਰ ਤੁਸੀਂ ਅੱਛੀ ਤਰ੍ਹਾਂ ਰਬ ਕਰੋ ਤਾਂ ਕਾਫੀ ਜਿਹੜਾ ਪੁਆਇਜ਼ਨ ਹੈ ਉਹ ਨਿਊਟਰਲਾਈਜ਼ ਹੋ ਜਾਂਦਾ, ਕਿਉਂਕਿ ਐਸਿਡਿਕ ਹੁੰਦੇ ਨੇ ਪੁਆਇਜ਼ਨਸ, ਇਹ ਸੋਡਾ ਹੁੰਦਾ ਜੋ ਐਲਕਲਾਈਨ ਹੈ, ਉਹ ਦੋਨੋਂ ਨਿਊਟਰਲਾਈਜ਼ ਹੋ ਜਾਂਦੇ ਨੇ।
ਕਿਤੇ ਨਾ ਕਿਤੇ ਮੈਮ ਕਿਹਾ ਜਾਂਦਾ ਜਦੋਂ ਕਿਸੇ ਦੇ ਕੋਈ ਭਰਿੰਡ ਵਗੈਰਾ ਲੜ ਜਾਵੇ ਇਸ ਮੌਸਮ ਦੇ ਵਿੱਚ, ਉਦੋਂ ਉਹਨਾਂ ਨੂੰ ਕੜਾ ਰਗੜਨਾ ਚਾਹੀਦਾ ਜਾਂ ਨਿੰਬੂ ਰਗੜਨਾ ਚਾਹੀਦਾ, ਕੀ ਉਹ ਸਹੀ ਹੈ?
ਦੇਖੋ, ਕੜਾ ਰਗੜਨਾ ਤਾਂ ਕੀ ਹੈ ਨਾ ਕਿ ਹਾਰਸ਼ ਰਬ ਅਸੀਂ ਕਰਦੇ ਹਾਂ ਤਾਂ ਉਹ ਹੁੰਦਾ ਕਿ ਉਹਦਾ ਅਗਰ ਜਿਹੜਾ ਡੰਗ ਆਪਾਂ ਕਹਿੰਦੇ ਹਾਂ ਅੰਦਰ ਚਲਾ ਗਿਆ ਤਾਂ ਉਹ ਬਾਹਰ ਆ ਜਾਏਗਾ। ਬਾਕੀ ਨਿੰਬੂ ਦਾ ਵੀ ਇਹੀ ਹੋਏਗਾ ਕਿ ਉਹਦਾ ਜਿਹੜਾ ਐਸਿਡ ਹੈ ਉਹ ਉਹਨੂੰ ਨਿਊਟਰਲਾਈਜ਼ ਕਰ ਦੇਗਾ, ਕਿ ਕੱਟ ਰਹੇਗਾ ਜਿਹੜਾ ਜੋ ਉਹਨੇ ਪੁਆਇਜ਼ਨ ਵਿੱਚ ਇੰਜੈਕਟ ਕੀਤਾ ਉਹ ਨਿੰਬੂ ਨਾਲ ਖਤਮ ਹੋ ਜਾਏਗਾ।
ਇੱਕ ਪੈਟਰੋਲ ਦਾ ਵੀ ਯੂਜ਼ ਕੀਤਾ ਜਾਂਦਾ, ਉਹਦਾ ਵੀ ਕੁਝ ਹੁੰਦਾ? ਨੋ।
ਉਹਦਾ ਲੌਜਿਕ ਮੈਨੂੰ ਨਹੀਂ ਪਤਾ।
ਓਕੇ ਓਕੇ ਤੇ ਮੈਮ, ਇਸ ਦੇ ਇਸ ਮੌਸਮ ਦੇ ਵਿੱਚ ਕੋਈ ਸਪੈਸ਼ਲ ਡਾਈਟ ਜਿਹੜੀ ਅਸੀਂ ਫੋਲੋ ਕਰੀਏ, ਜਿਸ ਤੋਂ ਬਾਅਦ ਜਿਹੜੀਆਂ ਫੰਗਲ ਇਨਫੈਕਸ਼ਨਸ ਨੇ ਜਾਂ ਸਾਡੇ ਕੋਈ ਵੀ ਤਰ੍ਹਾਂ ਦੇ ਵਿੱਚ ਬਾਡੀ ਦੇ ਵਿੱਚ ਇਨਫੈਕਸ਼ਨ ਹੁੰਦੀ ਹੈ, ਐਲਰਜੀ ਹੁੰਦੀ ਹੈ ਜਾਂ ਕਈਆਂ ਨੂੰ ਅਸਥਮਾ ਹੁੰਦਾ, ਉਹਦਾ ਕੁਝ ਹੋ ਸਕੇ?
ਡਾਈਟ ਦੇਖੋ, ਇਹ ਹੈ ਕਿ ਡਾਈਟ ਤਾਂ ਹਮੇਸ਼ਾ ਹੈਲਦੀ ਹੀ ਔਰ ਬੈਲੈਂਸਡ ਖਾਓ ਜੋ ਵੀ ਮੌਸਮ ਹੈ। ਬਟ ਇਹ ਹੈ ਕਿ ਇਹਦੇ ਵਿੱਚ monsoon ਦੇ ਵਿੱਚ ਇਹੀ ਹੈ ਕਿ ਤੁਸੀਂ ਨੋਰਮਲ ਜਿਹੜਾ ਖਾਣਾ, ਸੀਜ਼ਨਲ ਸਬਜ਼ੀ ਖਾਓ, ਸੀਜ਼ਨਲ ਜੋ ਚੀਜ਼ਾਂ ਨੇ ਉਹ ਖਾਓ, ਕਿ ਜਿਹੜੀਆਂ ਹਰੀਆਂ ਸਬਜ਼ੀਆਂ ਅੱਜ ਕੱਲ੍ਹ ਦੀਆਂ ਜੋ ਘੀਆ ਵਗੈਰਾ ਜਿਹੜਾ ਈਜ਼ੀਲੀ ਡਾਈਜੈਸਟ ਹੋ ਜਾਏ, ਕਿਉਂਕਿ ਜਿਹੜਾ ਵੀ ਪੇਸ਼ੈਂਟ ਹੈ, ਚਾਹੇ ਪੇਟ ਖਰਾਬ ਦਾ ਹੈ ਚਾਹੇ ਅਸਥਮਾ ਦਾ, ਉਹਨੂੰ ਇਹੀ ਚਾਹੀਦਾ ਕਿ ਪੇਟ 'ਤੇ ਲੋਡ ਨਾ ਆਏ, ਠੀਕ ਹੈ। ਅਤੇ ਬਾਕੀ ਇਹ ਹੈ ਕਿ ਇਹ ਜਿਹੜੇ ਵੀ ਹਲਕੇ ਖਾਣੇ ਆ ਇਹੀ ਖਾਣੇ ਚਾਹੀਦੇ ਆ ਇਸ ਮੌਸਮ ਦੇ ਵਿੱਚ।
ਇੱਕ ਮੈਮ ਮੈਂ ਐਲਰਜੀ ਦੀ ਗੱਲ ਕੀਤੀ ਸੀ ਕਿ ਜਿਵੇਂ ਸਾਡੀ ਬਾਡੀ 'ਤੇ ਕੋਈ ਐਲਰਜੀ ਹੋ ਜਾਂਦੀ ਹੈ, ਉਦੋਂ ਸਾਨੂੰ ਕੀ ਕਰਨਾ ਚਾਹੀਦਾ?
ਦੇਖੋ, ਐਲਰਜੀ ਹੁਣ ਇਸ ਮੌਸਮ 'ਚ ਜਾਂ ਤਾਂ ਜਿਹੜੇ ਹੁਣ ਮੌਸਮ ਹੈ ਗਰਮੀ ਔਰ ਹਿਊਮਿਡਿਟੀ ਦਾ, ਐਕਸੈਸਿਵ ਸਵੈਟਿੰਗ ਨਾਲ, ਜਿਸ ਤਰ੍ਹਾਂ ਜਿਸ ਤਰ੍ਹਾਂ ਸਰੀਰ ਅਗਰ ਬਹੁਤ ਜ਼ਿਆਦਾ ਕੋਈ ਕੰਮ ਐਸਾ ਕਰਦਾ ਹੈ ਜਿੱਥੇ ਬਹੁਤ ਸਵੈਟਿੰਗ ਹੁੰਦੀ ਹੈ, ਤਾਂ ਉਹਨਾਂ ਨੂੰ ਉਹਨਾਂ ਦਾ ਸਕਿਨ ਜਿਹੜੀ ਹੈ ਉਹ ਐਲਰਜੀ ਉਸ ਟਾਈਮ 'ਤੇ ਫੰਗਸ ਗਰੋ ਕਰ ਜਾਂਦੀ ਹੈ। ਐਲਰਜੀ ਨਹੀਂ ਹੁੰਦੀ ਹੁੰਦਾ ਤਾਂ ਉਹ ਫੰਗਲ ਇਨਫੈਕਸ਼ਨ ਹੈ ਜੋ ਕਿ ਇਸ ਮੌਸਮ 'ਚ ਬਹੁਤ ਕਾਮਨ ਹੈ। ਉਹਦੇ ਲਈ ਇਹੀ ਹੈ ਕਿ ਸਕਿਨ ਨੂੰ ਜਿੰਨਾ ਤੁਸੀਂ ਡਰਾਈ ਰੱਖ ਸਕੋ, ਜਿੰਨਾ ਤੁਸੀਂ ਕੋਸ਼ਿਸ਼ ਕਰੋ ਕਿ ਹਵਾ ਲੱਗੇ, ਕਾਟਨ ਦੇ ਕੱਪੜੇ ਪਾਓ, ਲੂਜ਼ ਕੱਪੜੇ ਪਾਓ, ਤਾਂ ਕਿ ਜਿਹੜੀ ਸਵੈਟਿੰਗ ਹੈ ਉਹ ਇਕੱਠੀ ਨਾ ਹੋਏ, ਨਾਲ ਦੀ ਨਾਲ ਜਿਸ ਤਰ੍ਹਾਂ ਤੁਹਾਨੂੰ ਸਵੈਟ ਆਇਆ ਉਹ ਸੁੱਕ ਜਾਏ। ਇਹਦੇ 'ਚ ਇਹੀ ਪ੍ਰੀਕੋਸ਼ਨਸ ਹੈ ਇਸ ਮੌਸਮ ਦੇ ਵਿੱਚ।
ਓਕੇ ਮੈਮ, ਇੱਕ ਚੀਜ਼ ਹੋਰ ਦੇਖੀ ਗਈ ਹੈ ਕਿ ਜਿਵੇਂ ਕਈ ਵਾਰ ਆਪਾਂ ਦੇਖਦੇ ਹਾਂ ਬੱਚੇ ਸਕੂਲ ਜਾਂਦੇ ਨੇ ਤੇ ਅਸੈਂਬਲੀ ਦੇ ਵਿੱਚ ਇੱਕਦਮ ਗਿਰ ਜਾਂਦੇ ਨੇ, ਤੇ ਉਹਦਾ ਇੰਸਟੈਂਟ ਉਹਦਾ ਇੱਕ ਤਾਂ ਰੀਜ਼ਨ ਵੀ ਨਹੀਂ ਪਤਾ ਲੱਗਦਾ, ਕਿ ਕਿਹਾ ਜਾਂਦਾ ਕਿ ਕਈ ਵਾਰ ਗਰਮੀ ਕਰਕੇ ਹੋ ਗਿਆ, ਉਹਦਾ ਕੀ ਸੋਲਿਊਸ਼ਨ ਹੋ ਸਕਦਾ ਤੇ ਪ੍ਰੋਬਲਮ ਹੁੰਦੀ ਕਿਉਂ ਹੈ?
ਦੇਖੋ, ਇਹ ਹੈ ਜੋ ਕਿ ਇਹ ਮੌਸਮ ਹੈ ਗਰਮੀ ਦਾ ਔਰ ਬੱਚੇ ਨੱਚ ਇੱਧਰ ਉੱਧਰ ਭੱਜਦੇ ਭੁੱਜਦੇ ਆ, ਸਵੈਟਿੰਗ ਬਹੁਤ ਜ਼ਿਆਦਾ ਹੁੰਦੀ ਹੈ। ਸਵੈਟਿੰਗ ਹੋਣ ਨਾਲ ਕੀ ਹੁੰਦਾ ਕਿ ਬਾਡੀ 'ਚੋਂ ਫਲੂਇਡ ਦਾ ਲੋਸ, ਜ਼ਰੂਰੀ ਜਿਹੜੇ ਇਲੈਕਟ੍ਰੋਲਾਈਟਸ ਨੇ ਸੋਡੀਅਮ, ਪੋਟੈਸ਼ੀਅਮ, ਉਹਦਾ ਲੋਸ ਹੋ ਜਾਂਦਾ, ਜਿਹਦੇ ਕਰਕੇ ਬੱਚੇ ਜਦੋਂ ਅਸੈਂਬਲੀ 'ਚ ਖੜ੍ਹੇ ਹੁੰਦੇ ਆ ਤਾਂ ਇੱਕਦਮ ਉਹਨਾਂ ਦਾ ਬਾਡੀ ਦਾ ਜਿਹੜਾ ਬਲੱਡ ਪ੍ਰੈਸ਼ਰ ਲੋ ਹੁੰਦਾ ਔਰ ਉਹ ਫੇਂਟ ਹੋ ਜਾਂਦੇ ਆ। ਉਹਦੇ 'ਚ ਇਹੀ ਹੈ ਕਿ ਬੱਚੇ ਨੂੰ ਇੱਕਦਮ ਖੜ੍ਹਾ ਨਹੀਂ ਕਰੋ ਕਦੇ ਵੀ। ਜਿਹੜਾ ਵੀ ਬੱਚਾ ਬੇਹੋਸ਼ ਹੋਇਆ ਉਹਨੂੰ ਥੋੜ੍ਹਾ ਜਿਹਾ ਸਿੱਧਾ ਰੱਖੋ, ਹਵਾ ਆਉਣ ਦਿਓ, ਕੱਪੜੇ ਲੂਜ਼ ਕਰੋ, ਥੋੜ੍ਹਾ ਉਹਦੇ ਉੱਪਰ ਹਵਾ ਕਰੋ, ਤਾਂ ਕਿ ਥੋੜ੍ਹਾ ਜਦੋਂ ਉਹਨੂੰ ਲੱਗੇ ਕਿ ਹਾਂ ਥੋੜ੍ਹੀ ਹੋਸ਼ ਆ ਰਹੀ ਹੈ ਤਾਂ ਫਿਰ ਉਹਨੂੰ ਪਾਣੀ ਪਿਲਾਓ, ਗਲੂਕੋਜ਼ ਪਿਲਾਓ, ਜੋ ਵੀ ਇਲੈਕਟ੍ਰੋਲਾਈਟ, ਓ ਆਰ ਐਸ ਜੋ ਵੀ ਉਸ ਟਾਈਮ ਅਵੇਲੇਬਲ ਹੈ ਉਹਨੂੰ ਉਹ ਜ਼ਰੂਰ ਪਿਲਾਓ, ਤਾਂ ਕਿ ਜਿਹੜੇ ਉਹਦੇ ਬਾਡੀ ਦੇ ਫਲੂਇਡਸ ਨੇ ਉਹ ਅਗਰ ਰਿਪਲੇਸ ਹੋ ਜਾਣਗੇ ਤਾਂ ਬੱਚਾ ਨੋਰਮਲ ਹੋ ਜਾਏਗਾ। ਬਟ ਇਹ ਹੈ ਕਦੇ ਵੀ ਇੱਕਦਮ ਖੜ੍ਹਾ ਕਰਨ ਦੀ ਕੋਸ਼ਿਸ਼ ਨਾ ਕਰੋ ਬੱਚੇ ਨੂੰ, ਉਹ ਨੁਕਸਾਨਦਾਇਕ ਹੋ ਸਕਦਾ ਹੈ।
ਤੇ ਕੋਈ ਹੋਰ ਪ੍ਰੀਕਾਸ਼ਨਸ ਜਿਹੜੀ ਤੁਸੀਂ ਸਾਡੇ ਦਰਸ਼ਕਾਂ ਨੂੰ ਦੇਣਾ ਚਾਹੁੰਦੇ ਹੋ ਕਿ ਸਾਨੂੰ ਕਿਹੜੀਆਂ ਟਿਪਸ ਫੋਲੋ ਕਰਨੀਆਂ ਚਾਹੀਦੀਆਂ ਇਸ ਮੌਸਮ ਦੇ ਵਿੱਚ?
ਇਸ ਮੌਸਮ ਦੀਆਂ ਟਿਪਸ ਇਹੀ ਹੈ ਕਿ ਵੱਧ ਤੋਂ ਵੱਧ ਅਵੋਇਡ ਕਰੋ ਕਿ ਤੁਸੀਂ ਬਾਹਰ ਦਾ ਨਹੀਂ ਖਾਓ, ਅੱਛਾ ਪਾਣੀ ਪੀਓ, ਅੱਛੀ ਹੈਲਦੀ ਡਾਈਟ ਖਾਓ, ਲੱਸੀ, ਦਹੀਂ, ਇਹ ਚੀਜ਼ਾਂ ਵੱਲ ਜ਼ਿਆਦਾ, ਨਿੰਬੂ ਪਾਣੀ ਜਿੱਦਾਂ ਹੈ ਕਿ ਇਹ ਚੀਜ਼ਾਂ ਜ਼ਿਆਦਾ ਲਓ ਤਾਂ ਕਿ ਤੁਹਾਡੀ ਬਾਡੀ ਦੇ ਵਿੱਚ ਜਿਹੜਾ ਪਾਣੀ ਲੋਸ ਹੋ ਰਿਹਾ ਐਕਸੈਸਿਵ ਸਵੈਟਿੰਗ ਨਾਲ, ਉਹ ਪੂਰਾ ਹੋ ਜਾਏ। ਜੋ ਇਲੈਕਟ੍ਰੋਲਾਈਟਸ ਖਤਮ ਹੋ ਰਹੇ ਬਾਡੀ ਦੇ ਸਵੈਟਿੰਗ ਦੇ ਨਾਲ, ਉਹ ਪੂਰੇ ਹੋ ਜਾਣ। ਬਾਕੀ ਅਵੋਇਡ ਕਰੋ ਕਿ ਤੁਸੀਂ ਕੋਈ ਐਸੀ ਗੰਦੀ ਜਗ੍ਹਾ 'ਤੇ ਨਾ ਜਾਓ ਜਿੱਥੇ ਬਹੁਤ ਜ਼ਿਆਦਾ ਮੱਛਰ ਹੈ ਜਾਂ ਮੱਖੀ ਹੈ, ਉੱਥੇ ਦਾ ਖਾਣਾ ਨਾ ਖਾਓ। ਕੰਜਸਟਿਡ ਏਰੀਆਜ਼ ਅਵੋਇਡ ਕਰੋ, ਕਿਉਂਕਿ ਜਿੰਨੇ ਇਨਫੈਕਸ਼ਨ ਬੰਦ ਜਗ੍ਹਾ ਵਿੱਚ ਹੁੰਦੀਆਂ ਨੇ, ਉਹ ਜ਼ਿਆਦਾ ਟਰਾਂਸਫਰ ਉਹਨਾਂ ਜ਼ਿਆਦਾ, ਜਿੰਨਾ ਰਸ਼ ਹੋਏਗਾ ਉਨੀ ਚੀਜ਼ਾਂ ਟਰਾਂਸਫਰ ਹੋਣਗੀਆਂ। ਇਸ ਕਰਕੇ ਇਹ ਚੀਜ਼ਾਂ ਨੂੰ ਅਵੋਇਡ ਕਰੋ ਇਸ ਮੌਸਮ ਦੇ ਵਿੱਚ।
ਤਾਂ ਅਸੀਂ ਮੈਮ ਨਾਲ ਗੱਲਬਾਤ ਕੀਤੀ, ਕਾਫੀ ਜਿਹੜੇ ਕੁਐਸਚਨਸ ਦਰਸ਼ਕ ਸਾਨੂੰ ਪੁੱਛਦੇ ਨੇ ਉਸ ਦੇ ਆਨਸਰ ਵੀ ਮੈਮ ਨੇ ਦਿੱਤੇ। ਤਾਂ ਸਾਨੂੰ ਜਿਹੜੀਆਂ ਵੀ ਟਿਪਸ ਮੈਮ ਨੇ ਦਿੱਤੀਆਂ ਨੇ, ਉਸ ਨੂੰ ਫੋਲੋ ਕਰਨਾ ਚਾਹੀਦਾ ਤੇ ਇਹਨਾਂ ਗੱਲਾਂ ਤੇ ਖਾਸ ਤੌਰ ਤੇ ਯਕੀਨ ਬਣਾਉਣਾ ਚਾਹੀਦਾ ਕਿ ਇਸ ਮੌਸਮ ਦੇ ਵਿੱਚ ਬਾਹਰ ਦਾ ਖਾਣਾ ਨਾ ਖਾਧਾ ਜਾਵੇ। ਵਧੇਰੇ ਅਪਡੇਟਸ ਦੇਖਣ ਦੇ ਲਈ ਦੇਖਦੇ ਰਹੋ the city headlines.